ਨਾ ਸ਼ਿਕਵਾ ਕਰ ਤੂੰ ਹੱਥਾਂ ਦੀਆਂ ਲਕੀਰਾਂ ਦਾ, ਨਾ ਸ਼ਿਕਵਾ ਕਰ ਤੂੰ ਹੱਥਾਂ ਦੀਆਂ ਲਕੀਰਾਂ ਦਾ, ਤੇਰੇ ਹੱਥਾਂ ਨੇ ਤਾਂ ਖੋਲ੍ਹਣਾ ਰਾਹ ਤਕਦੀਰਾਂ ਦਾ। ਇਹਨਾਂ ਹੱਥਾਂ ਦੀ ਮਿਹਨਤ ਉੱਤੇ ਮਾਣ ਕਰੀਂ, ਦਿਮਾਗ ਵਰਤ ਕੇ ਰਾਹਾਂ ਦੀ ਪਹਿਚਾਣ ਕਰੀਂ। ਸੁਣ ਲਓ ਸਭ ਦੀ ਫੈਸਲਾ ਅੰਤ ਜ਼ਮੀਰਾਂ ਦਾ, ਤੇਰੇ ਹੱਥਾਂ ਨੇ ਤਾਂ ਖੋਲ੍ਹਣਾ ਰਾਹ ਤਕਦੀਰਾਂ ਦਾ। ਸਿਰਫ ਹਵਾ ਨਹੀਂ ਜੇ ਬਣਨਾ ਤਾਂ ਤੂਫਾਨ ਬਣੀਂ, ਗੁਰੂ ਗੋਬਿੰਦ ਵਾਂਗੂ ਖਿੱਚ ਕੇ ਛੱਡੀ ਕਮਾਨ ਬਣੀਂ। ਫਿਰ ਕਿਹੜਾ ਰੋਕ ਲੂ ਰਾਹ ਸ਼ੂਕਦੇ ਤੀਰਾਂ ਦਾ, ਤੇਰੇ ਹੱਥਾਂ ਨੇ ਤਾਂ ਖੋਲ੍ਹਣਾ ਰਾਹ ਤਕਦੀਰਾਂ ਦਾ। ਕਾਮਯਾਬੀ ਵੀ ਤਾਂ ਮਿਹਨਤ ਨੂੰ ਆ ਚੁਣਦੀ ਹੈ, ਆ ਕਿਸਮਤ ਵੀ ਫਿਰ ਪਿੱਛੇ ਪਿੱਛੇ ਘੁੰਮਦੀ ਹੈ। ਅੱਗੇ ਰੱਬ ਵੀ ਖੜ੍ਹਦਾ ਤਗਮਾ ਫੜੀ ਅਮੀਰਾਂ ਦਾ, ਤੇਰੇ ਹੱਥਾਂ ਨੇ ਤਾਂ ਖੋਲ੍ਹਣਾ ਰਾਹ ਤਕਦੀਰਾਂ ਦਾ। ਜੋ ਕੁਝ ਨਹੀਂ ਉਹ ਹੌਸਲਾ ਜਦੋਂ ਦਿਖਾਉਂਦੇ ਨੇ, ਉਦੋਂ ਧਰਤੀ ਉੱਗੇ ਅੰਬਰਾਂ ਨੂੰ ਹੱਥ ਪਾਉਂਦੇ ਨੇ। ਫੇਰ ਕੋਹੜ ਕਿਰਲੀਆਂ ਮਾਰਨ ਜੱਫਾ ਸ਼ਤੀਰਾਂ ਦਾ, ਤੇਰੇ ਹੱਥਾਂ ਨੇ ਤਾਂ ਖੋਲ੍ਹਣਾ ਰਾਹ ਤਕਦੀਰਾਂ ਦਾ। ਜਦ ਮਿਹਨਤ ਰੰਗ ਲਿਆਵੇ ਸਭ ਖੁਸ਼ਹਾਲ ਹੋਵੇ, ਜਦ ਕੋਟ ਪੈਂਟ ਤੇ ਟਾਈਆਂ ਵਿੱਚ ਇਕਬਾਲ ਹੋਵੇ। ਉਦੋਂ ਭੁੱਲ ਨਾ ਜਾਈਂ, ਉਦੋਂ ਭੁੱਲ ਨਾ ਜਾਈਂ ਦਰਦ ਉਹ ਚੁੱਭੇ ਕਸੀਰਾਂ ਦਾ, ਤੇਰੇ ਹੱਥਾਂ ਨੇ ਤਾਂ ਖੋਲ੍ਹਣਾ ਰਾਹ ਤਕਦੀਰਾਂ ਦਾ, ਤੇਰੇ ਹੱਥਾਂ ਨੇ ਤਾਂ ਖੋਲ੍ਹਣਾ ਰਾਹ ਤਕਦੀਰਾਂ ਦਾ।